ਕੱਲ੍ਹ ਵੀ ਬਹੁਤ ਜਿਹੜੀ ਵੱਡੀਆਂ ਖਬਰਾਂ ਨੇ khanauri border ਤੋਂ ਨਿਕਲੀਆਂ। ਕੱਲ੍ਹ ਦਾ ਦਿਨ ਵੀ ਜਿਹੜਾ ਸੀ khanauri border ਦੇ ਲਈ ਇੱਕ ਵੱਡਾ ਦਿਨ ਸੀ, ਇੱਕ ਵੱਡੇ ਐਲਾਨ ਹੋਏ ਤੇ ਅੱਜ ਵੀ ਉਸੇ ਤਰੀਕੇ ਦੇ ਨਾਲ ਵੱਡੇ ਐਲਾਨ ਨੇ ਜਿਹੜੇ khanauri border ਤੋਂ ਕੀਤੇ ਜਾਣਗੇ। ਜਿਹੜੇ 101 ਕਿਸਾਨ, 111 ਸੌਰੀ, ਜਿਹੜੇ ਪਹਿਲਾਂ ਕਿਸਾਨ ਸੀ, ਜਿਹੜੇ ਪੰਜਾਬ ਦੇ ਕਿਸਾਨ ਸੀ, ਜਿਹੜੇ 15 ਤਰੀਕ ਨੂੰ ਮਰਨ ਵਰਤ ਦੇ ਉੱਪਰ ਬੈਠੇ ਸੀ, ਉਸ ਤੋਂ ਬਾਅਦ 10 ਹੋਰ ਕਿਸਾਨ ਜਿਹੜੇ ਹਰਿਆਣਾ ਦੇ ਕਿਸਾਨ ਸੀ ਉਹ ਮਰਨ ਵਰਤ ਦੇ ਉੱਪਰ ਬੈਠੇ ਸੀ। ਤਾਂ ਹੁਣ ਜਦੋਂ jagjit singh dallewal ਨੂੰ ਮੀਟਿੰਗ ਮਿਲ ਗਈ, ਇਸ ਮੋਰਚੇ ਨੂੰ ਮੀਟਿੰਗ ਮਿਲ ਗਈ, jagjit singh dallewal ਨੂੰ ਮੈਡੀਕਲ ਸਹਾਇਤਾ ਦਿੱਤੀ ਗਈ ਆ, ਤਾਂ ਹੁਣ ਜਿਹੜੇ ਇਹ ਕਿਸਾਨ ਨੇ ਜਿਹੜੇ jagjit singh dallewal ਦੇ ਸਮਰਥਨ ਦੇ ਵਿੱਚ ਬੈਠੇ ਸੀ, ਹੁਣ ਇਹਨਾਂ ਦਾ ਜਿਹੜਾ ਹੈਗਾ ਮਰਨ ਵਰਤ ਉਹ ਖੁਲਵਾਇਆ ਜਾਊਗਾ। ਫਿਲਹਾਲ ਜਿੱਥੇ ਹਰਿਆਣਾ ਪੁਲਿਸ ਦੀ ਬੈਰੀਕੇਡਿੰਗ ਕੀਤੀ ਹੋਈ ਹੈ, ਤੁਹਾਨੂੰ ਇੱਧਰ ਦੀਆਂ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅਗਰ ਤੁਹਾਨੂੰ ਦੱਸੀਏ ਕਿ ਜਿੱਥੇ ਹਰਿਆਣਾ ਪੁਲਿਸ ਦੀ ਬੈਰੀਕੇਡਿੰਗ ਕੀਤੀ ਹੋਈ ਆ ਫਿਲਹਾਲ ਉੱਥੇ ਜਿਹੜੇ ਇਹ ਕਿਸਾਨ ਹੈਗੇ ਨੇ ਉਹ ਬੈਠੇ ਸੀ। ਇਹ ਕਿਸਾਨ ਉੱਥੇ ਜਿਹੜੇ ਹੈਗੇ ਨੇ 121 ਕਿਸਾਨ ਜਿਹੜੇ ਹੈਗੇ ਨੇ ਉਹ ਲਗਾਤਾਰ ਮਰਨ ਵਰਤ ਦੇ ਉੱਪਰ ਡਟੇ ਹੋਏ ਸੀ ਤੇ ਹੁਣ ਇਹ ਤਕਰੀਬਨ ਤਕਰੀਬਨ 1 ਕਿਲੋਮੀਟਰ ਪਿੱਛੇ ਚੱਲ ਕੇ ਜਾਣਗੇ, ਜਿੱਥੇ ਸਟੇਜ ਹੈਗੀ ਆ ਉੱਥੇ ਕਿਸਾਨ ਜਾਣਗੇ ਤੇ ਉੱਥੇ ਜਾ ਕੇ ਇਹਨਾਂ ਦਾ ਜਿਹੜਾ ਹੈਗਾ ਮਰਨ ਵਰਤ ਉਹ ਖੁਲਵਾਇਆ ਜਾਊਗਾ। ਤੁਹਾਨੂੰ ਦੱਸ ਦਈਏ ਕਿ ਕੇਂਦਰ ਦੇ ਅਧਿਕਾਰੀਆਂ ਦੇ ਨਾਲ ਕੱਲ੍ਹ ਮੀਟਿੰਗ ਹੁੰਦੀ ਆ। ਕੱਲ੍ਹ ਪੂਰਾ ਦਿਨ khanauri border ਤੋਂ ਹਰ ਇੱਕ ਅਪਡੇਟ ਅਸੀਂ ਸਾਡੇ ਦਰਸ਼ਕਾਂ ਨੂੰ ਦਿਖਾਉਂਦੇ ਰਹੇ ਹਾਂ। ਤਾਂ ਦੇਰ ਰਾਤ ਤਕਰੀਬਨ ਅੱਜ ਦਾ ਹੀ ਆਪਾਂ ਦਿਨ ਕਹਿ ਸਕਦੇ ਹਾਂ, 12:32 ਦੇ ਲਗਭਗ ਜਿਹੜਾ ਹੈਗਾ ਇੱਕ ਵੱਡਾ ਐਲਾਨ ਕੀਤਾ ਜਾਂਦਾ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਕਿਹਾ ਜਾਂਦਾ ਕਿ ਜਿਹੜੇ ਹੁਣ jagjit singh dallewal ਨੇ ਉਹਨਾਂ ਨੂੰ ਮੈਡੀਕਲ ਸਹਾਇਤਾ ਲਈ ਜਾਊਗੀ, ਉਹਨਾਂ ਦੇ ਵੱਲੋਂ ਮੈਡੀਕਲ ਸਹਾਇਤਾ ਲਈ ਜਾਊਗੀ। ਤਾਂ ਜਿਸ ਤੋਂ ਬਾਅਦ ਕਿਤੇ ਨਾ ਕਿਤੇ ਪੂਰੇ khanauri ਮੋਰਚੇ ਦੇ ਵਿੱਚ ਜਿਹੜੀ ਹੈਗੀ ਇੱਕ ਆਸ਼ਾ ਦੀ ਕਿਰਨ ਜਿਹੜੀ ਹੈਗੀ ਆ, ਹਰ ਇੱਕ ਕਿਸਾਨ ਦੇ ਚਿਹਰੇ ਤੇ ਰੌਣਕ ਜਿਹੜੀ ਹੈਗੀ ਆ ਉਹ ਬਣ ਗਈ ਸੀ, ਕਿਉਂਕਿ ਲਗਾਤਾਰ 54 ਦਿਨ ਹੋ ਗਏ ਸੀ। ਲਗਾਤਾਰ 54 ਦਿਨਾਂ ਤੋਂ jagjit singh dallewal ਮਰਨ ਵਰਤ ਤੇ ਸੀ, ਜਿਨ੍ਹਾਂ ਨੂੰ ਹੁਣ ਮੈਡੀਕਲ ਸਹਾਇਤਾ ਮਿਲ ਰਹੀ ਹੈ ਤੇ ਉਹਨਾਂ ਦੇ ਸਮਰਥਨ ਦੇ ਵਿੱਚ ਇਹ ਜਿਹੜੇ 121 ਕਿਸਾਨ ਹੈਗੇ ਨੇ ਇਹ ਬੈਠੇ ਹੋਏ ਸੀ। ਤੇ ਹੁਣ ਇਹ ਵੀ ਜਿਹੜੇ ਹੈਗੇ ਨੇ, ਕਿਉਂਕਿ ਜਦੋਂ ਉਧਰ ਹਾਲਾਤ ਠੀਕ ਹੋ ਗਏ ਤਾਂ ਹੁਣ ਇਹਨਾਂ ਦਾ ਮਰਨ ਵਰਤ ਖੁਲਵਾਇਆ ਜਾਊਗਾ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਕਿਉਂਕਿ ਲਗਾਤਾਰ ਜਿਹੜੇ ਹੈਗੇ ਨੇ ਕਿਸਾਨ ਕਈ 15 ਤਰੀਕ ਤੋਂ ਬੈਠੇ ਹੋਏ ਨੇ, ਕਈ ਕਿਸਾਨ ਜਿਹੜੇ ਹੈਗੇ ਸੀ ਹਰਿਆਣੇ ਦੇ ਉਹ 10 ਤਰੀਕ ਤੋਂ ਜਿਹੜੇ ਹੈਗੇ ਨੇ ਇੱਥੇ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ। ਤਾਂ ਹੁਣ ਉਹ ਕਿਸਾਨ ਜਿਹੜੇ ਹੈਗੇ ਨੇ ਉਹਨਾਂ ਦਾ ਮਰਨ ਵਰਤ ਖੁਲਵਾਇਆ ਜਾਊਗਾ। ਗੱਲਬਾਤ ਕਰਦੇ ਹਾਂ ਕਈ ਕਿਸਾਨ ਜਿਹੜੇ ਉਰੇ ਬੈਠੇ ਨੇ ਕਿ ਕਿਵੇਂ ਦਾ ਮਾਹੌਲ ਜਿਹੜਾ ਹੈਗਾ ਬਣਿਆ ਹੋਇਆ। ਬਾਈ ਜੀ, ਕੀ ਨਾਮ ਆ ਤੁਹਾਡਾ ਵੀਰੇ?
ਮੇਰਾ ਨਾਮ ਹਰਭਗਵਾਨ ਸਿੰਘ ਲੰਬੀ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ ਕੱਲ੍ਹ ਦਾ ਦਿਨ, ਅੱਜ ਦਾ ਦਿਨ khanauri border ਦੇ ਲਈ ਬਹੁਤ ਜ਼ਿਆਦਾ ਵਧੀਆ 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 ਖਬਰਾਂ ਆ ਰਹੀਆਂ ਨੇ। ਕੱਲ੍ਹ ਕੇਂਦਰ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਹੁੰਦੀ ਹੈ, ਜਿਸ ਤੋਂ ਬਾਅਦ ਸ਼ੁਰੂਆਤ ਜਿਹੜੀ ਹੈਗੀ ਆ ਮੀਟਿੰਗਾਂ ਦੇ ਦੌਰ ਦੀ ਉਹ ਸ਼ੁਰੂ ਹੋਏਗੀ।
ਸ਼ੁਰੂਆਤ ਲਈ ਕੁਝ ਠੀਕ ਹੈ ਵੀ ਜਿਹੜਾ ਡੈਡਲੌਕ ਸੀ ਉਹ ਟੁੱਟਿਆ, ਪਰ ਅਸੀਂ ਇਸ ਨੂੰ ਐ ਦੇਖਦੇ ਹਾਂ ਵੀ ਅਸੀਂ ਅਜੇ ਵੀ ਅੰਦੋਲਨ ਛੱਡ ਕੇ ਨਹੀਂ ਜਾ ਰਹੇ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਆਪਣਾ ਜਿਹੜਾ ਮਰਨ ਵਰਤ ਨਹੀਂ ਛੱਡਿਆ, ਉਹਨਾਂ ਨੇ ਸਿਰਫ ਮੈਡੀਕਲ ਸਹੂਲਤ ਲਈ ਹੈ।
ਤੇ ਜੇ ਅਗਰ ਸਰਕਾਰ ਨੇ ਫਿਰ ਕੋਈ ਇਹੋ ਜਿਹੀ ਬਹਾਨੇਬਾਜ਼ੀ ਕੀਤੀ ਤਾਂ ਫਿਰ ਅਸੀਂ ਦੁਬਾਰਾ ਫਿਰ ਇੱਥੇ ਹੀ ਹੈ, ਕਿਤੇ ਨਹੀਂ ਗਏ। ਤਾਂ ਠੀਕ ਹੈ, ਡੈਡਲੌਕ ਲਈ ਖੁਸ਼ੀ ਜ਼ਰੂਰ ਹੈ ਵੀ ਡੈਡਲੌਕ ਟੁੱਟਿਆ, ਇੰਨੀ ਕੁ ਖੁਸ਼ੀ ਹੈ, ਪਰ ਅਜੇ 14 ਤਰੀਕ ਤੋਂ ਬਾਅਦ ਹੈ ਜਿਹੜਾ ਉਹ ਸਾਨੂੰ ਪਤਾ ਲੱਗੇਗਾ ਵੀ ਸਰਕਾਰ ਕੀ ਕਰ ਰਹੀ ਹੈ ਤੇ ਕਿਸ ਤਰ੍ਹਾਂ ਦੀ ਸਰਕਾਰ ਸਾਡੇ ਨਾਲ ਜਿਹੜੀ ਗੱਲ ਕੀਤੀ ਉਹ ਤੇ ਕਿਵੇਂ ਨਿਭ ਰਹੀ ਹੈ। ਜੇ ਅਗਰ ਉਹ ਛੱਡੇਗੀ, ਸਰਕਾਰ ਭੱਜੇਗੀ, ਤਾਂ ਅਸੀਂ ਫੇਰ ਇੱਥੇ।
ਤਾਂ ਇਹ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸੁਖਜੀਤ ਸਿੰਘ ਹਰਦੋ ਝੰਡੇ ਦੇ ਵੱਲੋਂ ਸਵਾਲ ਪੁੱਛਿਆ ਗਿਆ ਕਿ ਸਟੇਜ ਦੇ ਕੋਲੇ ਤੁਰ ਕੇ ਹੁਣ ਕਿਹੜਾ ਕਿਹੜਾ ਕਿਸਾਨ ਜਾ ਸਕਦਾ, ਕਿਉਂਕਿ 5 ਦਿਨ ਹੋ ਚੁੱਕੇ ਨੇ ਤਕਰੀਬਨ ਲਗਾਤਾਰ ਮਰਨ ਵਰਤ ਦੇ ਉੱਪਰ, ਸਿਰਫ ਪਾਣੀ ਪੀ ਕੇ ਨਹੀਂ ਉਨੀ ਜਿਹੜੀ ਹੈਗੀ ਸਰੀਰ 'ਚ ਤਾਕਤ ਰਹਿੰਦੀ। ਹੁਣ ਤੁਹਾਡੇ ਆਗੂ ਕਹਿ ਰਹੇ ਨੇ, ਕਹਿੰਦੇ ਜਿਹੜੇ 121 ਕਿਸਾਨ ਹੈਗੇ ਨੇ ਇਹਨਾਂ ਦਾ ਮਰਨ ਵਰਤ ਖੁਲਵਾਇਆ ਜਾਊਗਾ, ਭਾਵੇਂ ਕਿਸੇ ਵੀ ਹਾਲਾਤਾਂ ਦੇ ਵਿੱਚ ਅਸੀਂ ਅਗਲੀ ਜਿਹੜੀ ਲੜਾਈ ਆ ਉਹ ਜਾਰੀ ਰੱਖੀਏ।
ਦੇਖੋ ਜੀ, ਇਹ ਸਾਡੇ ਆਗੂਆਂ ਦੀ ਇੱਕ ਜੋ ਉਹਨਾਂ ਨਾਲ ਮੀਟਿੰਗ ਹੋਈ ਹੈ, ਉਹਦੇ ਵਿੱਚ ਜੋ ਕਮਿਟਮੈਂਟ ਉਹਨਾਂ ਨੇ ਕੀਤੀ ਹੈ, ਦੇਖੋ ਸਰਕਾਰ ਨੇ ਜੇ ਇੱਕ ਕਦਮ ਅੱਗੇ ਵਧਾਇਆ ਤਾਂ ਫਿਰ ਸਾਡੇ ਆਗੂ ਵੀ ਖੁੱਲ੍ਹ ਦਿਲੀ ਵਾਲੇ ਹੈ, ਉਹ ਵੀ ਮਤਲਬ ਅੱਗੇ ਕਦਮ ਚੱਕ ਕੇ ਰੱਖਦੇ ਆ ਵੀ ਸਾਨੂੰ ਕੋਈ ਇਸ ਤਰ੍ਹਾਂ ਦਾ ਸਰਕਾਰ ਬਹਾਨੇਬਾਜ਼ੀ ਨਾ ਕਰੇ ਵੀ ਤੁਸੀਂ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਪੂਰਾ ਨਹੀਂ ਕੀਤਾ।
ਬਿਲਕੁਲ ਪਰਮਿੰਦਰ, ਤੁਹਾਨੂੰ ਇੱਕ ਕਿਸਾਨ ਦੀ ਤਸਵੀਰ ਜ਼ਰੂਰ ਅਸੀਂ ਦਿਖਾਵਾਂਗੇ। ਕਿਸਾਨ ਰਤਨ ਸਿੰਘ ਸਾਡੀ ਨਜ਼ਰੇ ਪੈ ਗਿਆ। ਇਹ ਨੌਜਵਾਨ ਨੂੰ ਕਾਫੀ ਲੰਬਾ ਸਮਾਂ ਇੱਥੇ 15 ਤਰੀਕ ਦੇ ਬੈਠੇ ਨੇ, ਵਾਇਰਲ ਬਹੁਤ ਹੋਏ ਨੇ। ਤਿੰਨ ਆਪਣੀਆਂ ਬੇਟੀਆਂ ਨੂੰ ਘਰ ਦੇ ਵਿੱਚ ਛੱਡ ਕੇ ਇਹ ਮਰਨ ਵਰਤ ਦੇ ਉੱਪਰ ਬੈਠੇ ਨੇ। ਪਹਿਲੀ ਬੇਟੀ 2 ਸਾਲ ਦੀ, 6 ਸਾਲ ਦੀ, 8 ਸਾਲ ਦੀ। ਰਤਨ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਤੁਹਾਡੇ ਪਰਿਵਾਰ ਨੂੰ, ਤੁਹਾਡੀਆਂ ਬੇਟੀਆਂ ਨਾਲ ਗੱਲਬਾਤ ਹੋਈ ਹੈ, ਦੱਸਿਆ ਕਿ ਹਾਂ jagjit singh dallewal ਨੇ ਕਿਤੇ ਨਾ ਕਿਤੇ ਰਾਹਤ ਦੀ ਖਬਰ khanauri border ਦੀ ਆ?
ਹਾਂਜੀ, ਹੋਈ ਸੀ ਗੱਲ, ਬੜੀ ਖੁਸ਼ੀ ਹੋਈ ਉਹਨਾਂ ਨੂੰ ਵੀ। ਪਰ ਸਾਨੂੰ ਇਸ ਗੱਲ ਦੀ ਬਾਹਲੀ ਖੁਸ਼ੀ ਹੈ ਕਿ ਸਾਡੇ ਬਾਪੂ ਜੀ ਠੀਕ ਨੇ। ਸਾਨੂੰ ਮਤਲਬ ਇਸ ਚੀਜ਼ ਦਾ ਬਹੁਤ ਵੱਡਾ ਡਰ ਸੀ ਕਿਤੇ ਸਾਡੇ ਬਾਪੂ ਜੀ ਦਾ ਨੁਕਸਾਨ ਨਾ ਹੋ ਜੇ, ਪਰ ਉਹ ਜੋ ਕਹਿੰਦੀ ਹੈ ਪ੍ਰਮਾਤਮਾ ਨੇ ਸੋਹਣੀ ਸੁਣ ਲਈ, ਸਾਡੇ ਮਤਲਬ ਬਾਪੂ ਜੀ ਸਾਡੇ 'ਚ ਹੈਗੇ ਸਹੀ ਸਲਾਮਤ, ਉਸ ਗੱਲ ਦੀ ਸਾਨੂੰ ਬੜੀ ਖੁਸ਼ੀ ਹੈ ਜੀ। ਤੇ ਪਰ ਅਸੀਂ ਥੋੜ੍ਹਾ ਜਿਹਾ ਮਤਲਬ ਕਵਾਂਗੇ ਜਾਂ ਤਾਂ ਅਸੀਂ ਕਹਿ ਸਕਦੇ ਵੀ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ, ਸਾਨੂੰ ਇਹ ਥੋੜ੍ਹਾ ਟਾਈਮ ਪਹਿਲਾਂ ਹੀ ਇਹ ਪ੍ਰੋਗਰਾਮ ਦੇ ਦੇਣਾ ਚਾਹੀਦਾ ਸੀ।
ਲੱਗਦਾ ਕਿ ਜਦੋਂ ਤੁਸੀਂ ਸਾਰੇ ਆ ਕੇ ਬਹਿ ਗਏ, ਇੱਕ ਦੇ ਨਾਲ 121 ਹੋਰ ਹੋ ਗਏ, ਤਾਂ ਪ੍ਰੈਸ਼ਰ ਪਿਆ ਹੈ।
ਬਿਲਕੁਲ ਜੀ, ਹੈ ਤਾਂ ਇਸੇ ਗੱਲ ਦਾ ਹੀ, ਪਰ ਮਤਲਬ ਸੀ ਸਾਰੇ ਭਰਾਵਾਂ ਦਾ ਸਹਿਯੋਗ, ਤੁਹਾਡੇ ਵਰਗੇ ਭਰਾਵਾਂ ਦਾ, ਮਤਲਬ ਸਾਰਿਆਂ ਦੀ ਹੱਲਾਸ਼ੇਰੀ ਸੀ, ਸਾਰਿਆਂ ਦਾ ਸਹਿਯੋਗ ਸੀਗਾ ਤੇ ਸਾਨੂੰ ਉਸ ਸਹਿਯੋਗ ਨਾਲ ਹੀ ਸਾਨੂੰ ਹੱਲਾਸ਼ੇਰੀ ਮਿਲੀ। ਤੇ ਨਹੀਂ ਤਾਂ ਤੁਹਾਨੂੰ ਵੀ ਪਤਾ ਥੋੜ੍ਹਾ ਲੱਗਦਾ ਤਾਂ ਹੈ ਤਾਂ ਔਖਾ, ਪਰ ਮਤਲਬ ਸਾਰਿਆਂ ਦੇ ਸਹਿਯੋਗ ਨਾਲ ਹੱਲਾਸ਼ੇਰੀ ਮਿਲਣ ਨਾਲ ਤਾਂ ਹੀ ਆ ਮੋਰਚਾ ਫਤਿਹ ਹੋਇਆ, ਜੇ ਸਾਡਾ ਬੈਠਣ ਨਾਲ ਥੋੜਾ ਦਬਾਅ ਬਣਿਆ ਸਰਕਾਰ ਤੇ।
5 ਦਿਨ ਹੋ ਗਏ ਲਗਾਤਾਰ, 5 ਦਿਨ ਦੀ ਤੁਸੀਂ ਖਾਣਾ ਨਹੀਂ ਖਾਧਾ, ਘਰੇ ਗੱਲ ਹੁੰਦੀ ਹੋਊਗੀ, ਛੋਟੀਆਂ ਬੱਚਿਆਂ ਨਾਲ ਗੱਲ ਹੁੰਦੀ ਹੋਊਗੀ, ਕਿੱਦਾਂ ਦਾ ਮਾਹੌਲ, ਕਿੱਦਾਂ ਦੀ ਗੱਲਬਾਤ ਹੁੰਦੀ ਸੀ?
ਉਹੀ ਸੀ, ਮਤਲਬ ਬੱਚਿਆਂ ਨੂੰ ਤਾਂ ਹਜੇ ਨਹੀਂ ਨਾ ਜ਼ਿਆਦਾ ਪਤਾ, ਬੱਚੇ ਤਾਂ ਐਂ ਕਹਿੰਦੇ ਪਾਪਾ ਰੋਟੀ ਖਾ ਲਈ, ਤਾਂ ਫਿਰ ਉਹਨਾਂ ਨੂੰ ਥੋੜਾ ਕਹਿ ਕੇ ਹਾਂ ਬੇਟਾ ਖਾ ਲਈ ਕਹਿ ਕੇ ਮਤਲਬ ਟਾਲਣਾ ਪੈਂਦਾ ਸੀਗਾ। ਪਰ ਬੱਚਿਆਂ ਨੂੰ ਹਜੇ ਇਸ ਗੱਲ ਦਾ ਨਹੀਂ ਨਾ ਪਤਾ ਵੀ ਮਤਲਬ ਇਹ ਮਰਨ ਵਰਤ ਕੀ ਹੁੰਦਾ। ਛੋਟੀ ਬੇਟੀ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ, ਹਜੇ ਵੱਡੀ ਨੂੰ ਤਾਂ ਥੋੜਾ ਪਤਾ ਲੱਗ ਗਿਆ, ਪਰ ਉਹਨਾਂ ਨੇ ਹੌਲੀ ਹੌਲੀ ਥੋੜਾ ਥੋੜਾ ਹੁਣ ਮਨ ਸਮਝਾਉਣ ਲੱਗ ਗਏ ਸੀ ਵੀ ਮਤਲਬ ਕੋਈ ਗੱਲ ਨਹੀਂ, ਪਾਪਾ ਜੀ ਸਾਡੇ ਵਾਸਤੇ ਹੀ ਲੜ ਰਹੇ ਆ।
ਭਾਜੀ, ਜਦੋਂ ਗੱਲਬਾਤ ਕਰਦੇ ਸੀ ਵੱਡੀ ਬੇਟੀ ਨਾਲ, ਇਹ ਵਰਤ ਦਾ ਨਾਮ ਕਸੂਤਾ ਆਪਾਂ ਕਹਿ ਸਕਦੇ ਹਾਂ, ਮਰਨ ਵਰਤ, ਬੱਚੇ ਨੂੰ ਵੀ ਪਤਾ ਕਿ ਹਾਂ ਸ਼ਾਇਦ ਮਰਨ ਨਾ ਜਾਂ ਵੀ ਇਹ ਹਨਾ, ਕਿਉਂਕਿ ਮਾਹੌਲ ਇਦਾਂ ਦਾ ਬਣ ਜਾਂਦਾ, jagjit singh dallewal ਦਾ ਮਾਹੌਲ ਉਵੇਂ ਬਣ ਗਿਆ ਸੀ, ਉਦੋਂ ਕਿਵੇਂ ਦੀ ਗੱਲਬਾਤ ਹੁੰਦੀ ਸੀ?
ਸੀ ਤਾਂ ਮਤਲਬ ਐਂ ਵੀ ਜਦੋਂ ਪਹਿਲੇ 2-3 ਦਿਨ ਤਾਂ ਬੇਟੀ ਨੇ ਗੱਲ ਨਹੀਂ ਕਰੀ, ਮਤਲਬ ਜਦੋਂ ਗੱਲ ਕਰਦੀ ਸੀ ਉਦੋਂ ਰੋ ਪੈਂਦੀ ਸੀ, ਤੇ ਫਿਰ ਮਤਲਬ ਹੌਲੀ ਹੌਲੀ ਮਤਲਬ ਉਹਦਾ ਵੀ ਮਨ ਬੱਝ ਗਿਆ ਵੀ ਕੋਈ ਨਹੀਂ, ਪਾਪਾ ਨੇ ਮਤਲਬ ਜੋ ਕੀਤਾ ਚੰਗਾ ਹੀ ਕੀਤਾ। ਤੇ ਬਾਕੀ ਪਰਿਵਾਰ ਥੋੜਾ ਸਮਝਾਉਣ ਲੱਗ ਗਿਆ ਵੀ ਕੋਈ ਗੱਲ ਨਹੀਂ ਬੇਟਾ, ਵੀ ਆਪਣੇ ਬਾਪੂ ਜੀ ਵੀ ਤਾਂ ਬੈਠੇ ਆ, ਪਿਛਲੇ 55 ਦਿਨ ਲੰਘ ਗਏ ਉਹਨਾਂ ਨੂੰ, ਵੀ ਉਹ ਵੀ ਤਾਂ ਆਪਣੀ ਖਾਤਰ ਹੀ ਬੈਠੇ ਆ, ਕੋਈ ਗੱਲ ਨਹੀਂ ਜੇ ਤੇਰੇ ਪਾਪਾ ਬੈਠੇ ਆ ਨਾ ਤਾਂ ਕੋਈ ਗੱਲ ਨਹੀਂ। ਫਿਰ ਹੌਲੀ ਹੌਲੀ ਥੋੜਾ ਜਿਹਾ ਮਨ ਸਮਝਾਇਆ ਤਾਂ ਫਿਰ ਥੋੜਾ ਗੱਲ ਕਰਨ ਲੱਗੀ ਉਹ।